ਵੈਸੀ ਕੋਸ਼ਿਸ਼ ਹੁੰਦੀ ਹੈ ਜਦੋਂ ਪ੍ਰਮਾਤਮਾ ਦੇ ਘਰ ਤੋਂ ਸੁਨੇਹਾ ਆ ਜੇ ਬੁਲਾਵਾ ਆ ਜੇ ਤੇ ਜਾਇ ਹੀ ਦੇ ਤੇ ਅੱਜ ਮੱਥਾ ਟਿਕਣ ਇੱਥੇ ਆਇਆ ਔਰ ਪ੍ਰਮਾਤਮਾ ਕਾਲੀ ਮਾਤਾ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਪੰਜਾਬ ਨੂੰ ਹੱਸਦਾ ਵਾਜ਼ਾ ਰੱਖਣ ਇਹ ਦੋਵਾਂ ਕਰਨਾ ਹੈ ਅੱਜ ਪੰਜਾਬ ਦੀ ਯੂਨੀਵਰਸਿਟੀ ਦਾ ਮੁੱਦਾ ਜਿਹੜਾ ਪੱਕਿਆ ਹੋਇਆ ਉਸ ਦਾ ਮੋਲ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਦੇਖੋ ਇਸ ਤਰ੍ਹਾਂ ਕਿ ਕੇਂਦਰ ਸਰਕਾਰ ਔਰ ਭਾਜਪਾ ਨੇ ਆਪ ਦੀ ਆਦਤ ਮੁਤਾਬਕ ਇੱਕ ਬਹੁਤ ਗਲਤ ਸਟੈਪ ਲਿਆ ਇਹ ਇੱਕ ਬਹੁਤ ਵੱਡਾ ਰਿਐਕਸ਼ਨ ਹੈ ਜਿਹੜਾ ਉਸ ਪੂਰੇ ਪੰਜਾਬ ਦੇ ਵਿੱਚੋਂ ਟੀਚਰਸ ਵੱਲੋਂ ਸਾਰੇ ਜਿਹੜੇ ਇੰਟੈਲੈਕਚੁਅਲਸ ਨੇ ਉਹਨਾਂ ਵੱਲੋਂ ਸਟੂਡੈਂਟਸ ਵੱਲੋਂ ਗਿਆ ਤੇ ਹੁਣ ਨੋਟੀਫਿਕੇਸ਼ਨ ਵਾਪਸ ਲੈ ਲਈ ਹੈ ਔਰ ਜੋ ਸੈਨੇਟ ਦੀ ਇਲੈਕਸ਼ਨ ਬੜੀ ਲੰਬੇ ਸਮੇਂ ਦਾ ਡਿਊਪੀ ਹੈ ਉਹਦੀ ਵੀ ਇੱਕ ਬੜੀ ਜਨਰਲ ਮੰਗ ਸੀ ਅਸੀਂ ਵੀ ਪੰਜਾਬ ਸਰਕਾਰ ਵੀ ਆਵਾਜ਼ ਦੀ ਪਾਰਟੀ ਵੀ ਕੇਂਦਰ ਸਰਕਾਰ ਨੂੰ ਕਹਿੰਦੇ ਆ ਰਹੀ ਹੈ ਸਾਡੇ ਜਿਹੜੇ ਐਮਪੀਜ਼ ਨੇ ਕਾਨ ਸਾਹਿਬ ਔਰ ਮੀਤਰ ਜੀ ਉਹ ਵੀ ਬੜੇ ਐਕਟਿਵਲੀ ਇਨਵੋਲਡ ਰਹੇ ਨੇ ਏ ਅਸੀਂ ਕੇਂਦਰ ਸਰਕਾਰ ਨੂੰ ਇਹ ਕਹਾਂਗੇ ਕਿ ਇਹ ਜਿਹੀਆਂ ਪ੍ਰਾਣੀਆਂ ਇੰਸਟੀਚੂਨਸ ਇਹ ਜਿਹੀਆਂ ਪ੍ਰੈਸਟੀਜੀਅਸ ਇੰਸਟੀਚੂਨਸ ਦਾ ਜੋ ਜੱਦੀ ਪੁਛਤੀ ਇਨੇ ਸਾਲਾਂ ਤੋਂ ਸਟੈਬਲਿਸ਼ਡ ਸਿਸਟਮ ਹੈ ਉਹਨਾਂ ਇੰਸਟੀਚੂਨ ਖਤਮ ਕਰਨ ਦਾ ਕੰਮ ਤੁਸੀਂ ਨਾ ਕਰੋ ਮਜੂਹ ਤੋੜੋ ਜਵਾਬ ਇਹੜਾ ਉਹ ਸਟੂਡੈਂਟਸ ਨੇ ਖਾਸ ਤੌਰ ਤੇ ਦਿੱਤਾ ਅ ਸੁਣਾ ਚਾਹੂੰਗਾ ਕਿ ਇਸ ਇੰਸਟੀਚੂਨ ਨੂੰ ਇਸੇ ਤਰੀਕੇ ਨਾਲ ਦੀ ਸ਼ਾਨ ਮੱਤੇ ਇਤਿਹਾਸ ਇਸ ਤਰੀਕੇ ਨਾਲ ਬਾਲ ਰੱਖਿਆ ਜਾਵੇ ਸਤੰਤ ਇਲੈਕਸ਼ਨਾਂ ਲਈ ਕਿੰਨਾ ਲੰਬੋ ਬਹੁਤ ਵਧੀਆ ਬਹੁਤ ਵਧੀਆ ਮਾਹੌਲ ਸਾਨੂੰ ਸਾਰਨ ਦੇ ਵਿੱਚ ਆਵਾਜ਼ੀ ਪਾਰਟੀ ਦਾ ਬਣਿਆ ਹੋਇਆ ਜੀ ਲੋਕਾਂ ਨੇ ਨੂੰ ਆਪ ਦੀ ਇਲੈਕਸ਼ਨ ਬਣਾ ਕੇ ਲੜ ਰਹੇ ਨੇ ਪਿਛਲੇ 3.5 ਤੋਂ 4 ਸਾਲਾਂ ਦੇ ਆਵਾਜ਼ੀ ਪਾਰਟੀ ਦੇ ਕੰਮਾਂ ਨੂੰ ਲੈ ਕੇ ਸਰਕਾਰ ਦੇ ਕੰਮਾਂ ਨੂੰ ਲੈ ਕੇ ਸਾਡੇ ਸਾਰੇ ਵਰਕਰਸ ਦੀ ਮਿਹਨਤ ਨੂੰ ਲੈ ਕੇ ਔਰ ਹਰਵੀਰ ਜੀ ਦਾ ਆਪ ਦਾ ਵੀ ਬੜਾ ਵਧੀਆ ਅਸਰ ਸੂਕਾ ਹੈ ਸਿੱਖੀ ਸੇਵ ਕੀ ਹਲਕੇ ਦੇ ਵਿੱਚ ਉਹਨਾਂ ਸਾਰੀ ਚੀਜ਼ ਨੂੰ ਲੈ ਕੇ ਸਾਨੂੰ ਪੂਰੀ ਉਮੀਦ ਹੈ ਕਿ आ, कल ਨੂੰ ਇਲੈਕਸ਼ਨ ਹੋਣ ਜਾ ਰਹੀ ਹੈ VOTING ਹੋਣੀ ਹੈ ਤੇ ਵੱਡੇ ਮਾਰਚ ਵਿੱਚ ਪਰਾਵਾਂ ਦੇ ਪਾਰਟੀ ਸਦਾਰਕ ਕਰੇ। ਸੁਭੇਸ਼ ਸਿੰਘ ਬਾਦਲ ਸਰਿਆਮ ਇੰਦਾਮ ਲਗਾ ਰਹੇ ਨੇ ਕਿ ਆਮ ਆਦਮੀ ਪਾਰਟੀ ਸਰਕਾਰ ਕੰਮ ਕਰੀ ਹੈ ਤਰੰਤਾਰ ਇਲੈਕਸ਼ਨ ਨੂੰ ਲੈ ਕੇ ਇਸ ਤਰ੍ਹਾਂ ਦੇਖਦੇ। ਦੇਖੋ ਵਿਰੋਧੀਆਂ ਦਾ ਕੰਮ ਹੋਣਾ ਹੈ ਵਿਰੋਧ ਕਰਨਾ ਹੈ ਇਲਜ਼ਾਮ ਲਾਉਣੇ ਉਹਨਾਂ ਨੂੰ ਲਾਉਣ ਦਿਓ। ਅਸੀਂ ਆਪਦੇ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ ਐਕਚੁਅਲੀ ਸੁਭੀਸ਼ ਸਿੰਘ ਬਾਦਲ ਜੀ ਨੂੰ ਪਤਾ ਹੈ ਕਿ ਪਿਛਲੀਆਂ 3-4 ਇਲੈਕਸ਼ਨ ਜਿੰਨੀਆਂ ਹੋਈਆਂ ਨੇ ਬਾਇ ਇਲੈਕਸ਼ਨ ਉਹਦੇ ਚ ਕਾਂਦੀ ਦਾ ਕੀ ਹਾਲ ਹੋਇਆ ਹੈ। ਉਹ ਆਪਦੀ ਹੋਣ ਜਾ ਰਹੀ ਹਾਰ। ਦੀ ਭੂਮੀ 'ਕਾ ਪਹਿਲੀ ਵਾਰ ਨਰੇ ਨੇ ਇਹ ਅਲਿਗੇਸ਼ਨ ਲਗਾ ਕੇ ਐਸਐਸਪੀ ਜਿਹੜੇ ਮੋਟੇ ਨਹੀਂ ਕੀਤੇ ਗਏ ਨੇ ਉਸ ਕੋਲ ਕੀ ਕੁਆਲਿਟੀ ਹਨ ਕਿ ਇਹ ਉਹ ਗੱਲ ਜੀ ਐਡਮਿਨਿਸਟ੍ਰੇਟਿਵ ਪ੍ਰੋਸੈਸ ਹੈ ਹਰੇਕ ਦੇਖੋ ਡੈਮੋਕ੍ਰੇਸੀ ਦੇ ਵਿੱਚ ਹਰੇਕ ਪਾਰਟੀ ਨੂੰ ਹਰੇਕ ਵਿਅਕਤੀ ਨੂੰ ਇਕੁਅਲ ਹੱਕ ਹੈ ਇਕੁਅਲ ਰਾਈਟ ਹੈ ਜੇ ਕਿਸੇ ਨੂੰ ਆਬਜੈਕਸ਼ਨ ਸੀਗਾ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਦੀ ਇਲੈਕਸ਼ਨ ਕਮਿਸ਼ਨ ਨੇ ਮੈਨੂੰ ਨਹੀਂ ਪਤਾ ਕਿ ਕਿੰਨਾ ਕੁ ਵੈਰੀਫਾਈ ਕੀਤਾ ਜਾਂ ਕਿੰਨਾ ਕੁ ਨਹੀਂ ਕੀਤਾ ਪਰ ਆ ਬਦਲੀਆਂ ਤਾਂ ਹੁੰਦੀਆਂ ਆਈਆਂ ਨੇ ਇਲੈਕਸ਼ਨਾਂ ਦੇ ਦੌਰਾਨ ਅਫਸਰਾਨੀਆਂ ਪਰ ਸਸਪੈਂਸ਼ਨ ਵਾਲਾ ਕੰਮ ਹੈ ਜਿਹੜਾ ਇਹ ਉਹਨਾਂ ਨੇ ਪਹਿਲੀ ਵਾਰੀ ਕੀਤਾ ਜਿਹੜਾ ਕਿ ਮੈਂ ਸਮਝਦਾ ਕਿ ਨਜਾਇਜ਼ ਹੈ ਇਹ じゃ ਕੋਈ ਵੀ ਕਿਉਂਕਿ ਮੈਂ ਵੀ ਕਈ ਦਿਨ ਲਗਾਏ ਨੇ ਉੱਥੇ ਇਹ じゃ ਮੈਨੂੰ ਤਾਂ ਪਬਲਿਕ ਦੇ ਵਿੱਚੋਂ ਇੱਕ ਬੰਦੇ ਨੇ ਵੀ ਕਿਹਾ ਨਹੀਂ ਹੈਗਾ ਕਿ ਜੀ ਕਿਸੇ ਤਰੀਕੇ ਨਾਲ ਕੋਈ ਕੋਈ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਕਿਸੇ ਤਰੀਕੇ ਦੀ ਧੱਕੇਸ਼ਾਹੀ ਹੋ ਰਹੀ ਹੈ ਤੇ ਹੁਣ ਇੰਨਾ ਐਕਸਟ੍ਰੀਮ ਸਟੈਪ ਲੈਣਾ ਇਲੈਕਸ਼ਨ ਕਮਿਸ਼ਨ ਵੱਲੋਂ ਪਰ ਜਿਵੇਂ ਤੁਸੀਂ ਦੇਖ ਰਹੇ ਹੋਗੇ ਇਲੈਕਸ਼ਨ ਕਮਿਸ਼ਨ ਵੀ ਅੱਜ ਦੀ ਤਾਰੀਖ ਦੇ ਵਿੱਚ ਪੂਰੇ ਮੁਲਕ ਦੇ ਵਿੱਚ ਇੱਕ ਤਰਫਾ ਹੀ ਖੇਡ ਹੈ ਜਿਹੜੀ ਉਹ ਖੇਡਦਾ ਹੈ ਆ ਪੂਰੇ ਪੂਰੇ ਮੁਲਕ ਨੇ ਵੋਟ ਚੋਰੀ ਦਾ ਤੇ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਕਰ ਲਈਆਂ ਪਹਿਲਾਂ ਈਵੀਐਮ ਦਾ ਚੱਲਦਾ ਰਿਹਾ ਉਹ ਵੋਟ ਚੋਰੀ ਦਾ ਚੱਲੀ ਜਾਂਦਾ ਪਰ ਕੰਨਾਂ ਤੇ ਯੂ ਪਾ ਕੇ ਕੰਨਾਂ ਤੇ ਯੂ ਨਹੀਂ ਸਰਕਦੀ ਹੈਗੀ ਪਰ ਕੋਈ ਗੱਲ ਨਹੀਂ ਇਲੈਕਸ਼ਨ ਹੈ ਜਿਹੜੀ ਉਹ ਸਰਕਾਰ ਵੱਲੋਂ ਕਲੀਅਰ ਕਟ ਡਾਇਰੈਕਸ਼ਨ ਦੇ ਕਿ ਬੜੀਆਂ ਫ੍ਰੀ ਫੇਅਰ ਇੰਪਾਰਸ਼ਲ ਤੇ ਸ਼ਾਂਤੀਪੂਰਨ ਤਰੀਕੇ ਨਾਲ ਹੋਣੀ ਚਾਹੀਦੀ ਹੈ